ਮਾਨ ਸਾਹਿਬ, ਜਿਹੜਾ ਆਪਣੇ ਇੱਥੇ ਸਮਾਗਮ ਆਪਾਂ ਕਰਾਇਆ ਵਾ, ਇਹਦੇ ਬਾਰੇ ਜਾਣਕਾਰੀ ਦਿਓ ਸੰਗਤ ਨੂੰ।
ਇਹ ਆਉਂ raji ਵੀਰੇ, ਇਹ ਜਿਹੜਾ ਅੱਜ ਦਾ ਆਪਾਂ ਵਿਸ਼ੇਸ਼ ਕਰਕੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸਾਰੇ ਨਗਰ ਨਿਵਾਸੀ ਔਰ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਜਿਹੜਾ ਇਹ ਸਮਾਗਮ ਇਸ ਵਾਰ ਵੱਡੇ ਪੱਧਰ ਤੇ ਹੋਇਆ, ਇਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਆਪਣੇ ਨਗਰ ਵਿੱਚ ਚਰਨ ਮੁਬਾਰਕ ਪਾਉਣ ਦੀ ਖੁਸ਼ੀ ਅੰਦਰ ਹੋਇਆ। ਉਂਝ ਤਾਂ ਆਪਾਂ ਨੂੰ ਪਤਾ ਵੀ ਆਪਾਂ ਜਿਹੜਾ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਵੀ ਇੱਥੇ ਮਨਾਉਂਦੇ ਆ, ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਵੀ ਮਨਾਇਆ ਜਾਂਦਾ, ਦਸਵੇਂ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੀ ਪ੍ਰਕਾਸ਼ ਦਿਹਾੜਾ ਇੱਥੇ ਆਪਾਂ ਮਨਾਇਆ ਜਾਂਦਾ।
ਹਾਂਜੀ।
ਪਰ ਇਸ ਵਾਰ ਸਾਰੀ ਸੰਗਤ ਨੇ, ਪ੍ਰਬੰਧਕ ਕਮੇਟੀ ਨੇ ਇਹ ਉਪਰਾਲਾ ਕੀਤਾ। ਅੱਗੇ ਵੀ ਊਂ ਤਾਂ ਜਾਣੀ ਇਹ ਸਮਾਗਮ ਸੀ ਜਿਹੜਾ ਇਹ ਮਨਾਇਆ ਜਾਂਦਾ ਸੀ ਗੁਰਦੁਆਰਾ ਸਾਹਿਬ ਵਿਖੇ, ਜਾਣੀ ਅੱਗੇ ਉੱਦਾਂ ਛੋਟੇ ਪੱਧਰ ਤੇ ਜਾਂ ਅੰਮ੍ਰਿਤ ਵੇਲੇ ਮਨਾ ਦਿੰਦੇ ਸੀ ਜਾਂ ਸਹਿਜ ਪਾਠ ਪ੍ਰਕਾਸ਼ ਕਰਾ ਕੇ ਭੋਗ ਪਾਏ ਜਾਂਦੇ ਸੀ।
ਹਾਂਜੀ।
ਤੇ ਇਸ ਵਾਰ ਇਹ ਸਾਰਾ ਪ੍ਰਬੰਧ ਕੀਤਾ ਵੀ ਆਪਾਂ ਇਹਨੂੰ ਹਾਈ ਲੈਵਲ ਤੇ ਮਨਾਇਆ ਜਾਵੇ, ਕਿਉਂਕਿ ਬਹੁਤ ਵੱਡੀ ਗੱਲ ਆ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਇਸ ਇਲਾਕੇ ਨੂੰ ਜਦੋਂ ਤਾਰਿਆ ਨਾ, ਜਿਸ ਵੇਲੇ ਮਹਾਰਾਜ ਨੇ ਸੋਲਾਂ ਸੌ ਅਠਾਸੀ ਵਿਕਰਮੀ ਨੂੰ ਮਹਾਰਾਜ ਦਾ ਜੰਗ ਲੜਿਆ, ਯਾਨੀ ਇਤਿਹਾਸ 'ਚ ਆਉਂਦਾ ਵੀ ਉਹ ਮਹਾਰਾਜ ਮਹਾਰਾਜ ਦੇ ਜੰਗ ਲੜਨ ਤੋਂ ਬਾਅਦ ਜਦੋਂ ਆਪਣੇ ਇਸ ਇਲਾਕੇ 'ਚ ਆਏ ਆ, ਉਦੋਂ ਮਹਾਰਾਜ ਪਿਛਲੇ ਜਿਹੜੇ ਸਾਰੇ ਪਿੰਡਾਂ ਤਖਤੂਪੁਰਾ ਸਾਹਿਬ, ਉਦੋਂ ਪਿੱਛੇ ਦੀਨਾ ਕਾਂਗੜ, ਸਾਰੇ ਇਹਨਾਂ ਇਲਾਕੇ ਪਿੰਡਾਂ ਲੋਪੋ ਚੱਕਰ, ਸਾਰੇ ਇਹ ਪਿੰਡਾਂ ਵਿੱਚ ਹੁੰਦੇ ਹੋਏ ਮਹਾਰਾਜ ਆਪਣੇ ਉਦੋਂ ਇਸ ਨਗਰ ਵਿੱਚ ਆਏ ਆ ਅਠਾਈ ਮੱਘਰ ਵਾਲੇ ਦਿਨ।
ਹਾਂਜੀ। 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 ਵੀ ਅੱਜ ਦੇ ਦਿਨ ਮਹਾਰਾਜ ਨੇ ਚਰਨ ਪਾਏ।
ਹਾਂ, ਅਠਾਈ ਮੱਘ ਅਠਾਈ ਮੱਘਰ ਵਾਲੇ ਦਿਨ।
ਠੀਕ ਹੈ ਜੀ।
ਹਾਂ, ਇਹ ਜਾਣੀ ਦੇਸ ਨਹੀਂ, ਇਹ ਦੇਸੀ ਮਹੀਨੇ ਦੇ ਹਿਸਾਬ ਨਾਲ ਅਠਾਈ ਮੱਘਰ ਦਾ ਜਿਹੜਾ ਦਿਨ ਆ, ਉਹ ਤਰੀਕ ਜਿਹੜੀ ਮਰਜ਼ੀ ਹੋਵੇ, ਦਿਨ ਜਿਹੜਾ ਮਰਜ਼ੀ ਹੋਵੇ, ਜਾਣੀ ਇਹ ਅਗਲੀ ਵਾਰ ਅਠਾਈ ਮੱਘਰ ਦੇ ਹਿਸਾਬ ਨਾਲ ਵੱਡਾ ਸਮਾਗਮ ਆ ਜਿਹੜਾ ਉਹ ਇਸੇ ਤਰ੍ਹਾਂ ਮਹਾਰਾਜ ਕਿਰਪਾ ਕਰਨ।
ਇਹ ਅੰਗਰੇਜ਼ੀ ਮਹੀਨਿਆਂ ਦੇ ਹਿਸਾਬ ਨਾਲ ਨਹੀਂਗਾ, ਅਠਾਈ ਮੱਘਰ ਨੂੰ ਹੋਊਗਾ ਜੀ। ਬਹੁਤ ਵੱਡਾ ਸਮਾਗਮ ਕਰਾਇਆ ਗਿਆ ਤੇ ਇਕੱਠ ਵੀ ਬਹੁਤ ਬਈ ਸੰਗਤ ਪਹੁੰਚੀ।
ਹਾਂ ਹਾਂਜੀ ਹਾਂ, ਸੰਗਤ ਨੇ ਬਹੁਤ ਉਤਸ਼ਾਹ ਦੇ ਨਾਲ, ਸੰਗਤ ਦਾ ਪ੍ਰੇਮ, ਨਗਰ ਨਿਵਾਸੀਆਂ ਨੇ ਬੜੀ ਜਾਣੀ ਸੇਵਾ ਵੀ ਧੂਮ ਧਾਮ ਨਾਲ, ਕਿੰਨੇ ਨੌਜਵਾਨਾਂ ਨੇ ਤੇ ਬੀਬੀਆਂ ਨੇ ਬਹੁਤ ਸੇਵਾ ਸੰਗਤ ਨੇ ਕਰੀ ਆ।
ਹਾਂਜੀ। ਹਾਂਜੀ।
ਭਾਈ ਕਮਲ ਬੇਗ, ਦੋ ਪੁੱਤਰ ਅਲੀ ਖਾਂ ਤੇ ਨਾਲੇ ਖਾਂ, ਕਾਲੇ ਖਾਂ ਵਰਗਿਆਂ ਨੂੰ ਲੈ ਕੇ ਪੰਜ ਜਰਨਲ ਤਿਆਰ ਕਰਕੇ ਮਹਾਰਾਜ ਛੇਵੇਂ ਪਾਤਸ਼ਾਹ ਉੱਤੇ ਧਾਵਾ ਬੋਲਣਾ ਸੀ। ਇੱਕ ਇਹਦਾ ਵਜ਼ੀਰ ਸੀ, ਉਹਨੂੰ ਕਹਿਣ ਲੱਗਾ, ਇਉਂ ਕਰ, ਤੂੰ ਆਪਦੀ ਚਾਲੇ ਚੱਲ, ਤੇਜ਼ ਫੌਜ ਨੇ ਤਾਂ ਆਉਣਾ ਨਾ ਆਪਦੀ ਚਾਲੇ, ਤੂੰ ਥੋੜਾ ਸਪੀਡ ਨਾਲ ਜਾ ਕੇ ਪਤਾ ਲੈ ਭਲਾ ਵੀ ਜਿਹੜੀ ਸਾਡੀ ਤਾਂ ਫੌਜ ਹੈ ਬਹੁਤ, ਹੁਣ ਆਪਦੇ ਆਪਾਂ ਆਪ ਚੋਣ ਕੀਤੀ ਜਰਨਲਾਂ ਦੀ ਫੌਜ ਬਹੁਤ ਹੈ, ਪਰ ਜਿਹਦੇ ਨਾਲ ਆਪਾਂ ਮੁਕਾਬਲਾ ਕਰਨਾ ਉਹਦੇ ਕੋਲੇ ਫੌਜ ਕਿੰਨੀ ਕੁ, ਹਥਿਆਰ ਕਿੰਨੇ ਕੁ ਨੇ। ਉਹ ਵਜ਼ੀਰ ਆ ਘੋੜੇ ਤੇ ਚੜਿਆ, ਉਹਨੇ ਅੱਡੀ ਲਾਈ, ਉਹ ਮੰਜ਼ਲਾਂ ਮਾਰਦਾ ਮਾਰਦਾ ਉਸ ਵੇਲੇ ਇਧਰੋਂ ਆ ਕੇ ਬਿਧੀ ਚੰਦ ਨੇ ਮਹਾਰਾਜ ਛੇਵੇਂ ਪਾਤਸ਼ਾਹ ਨੂੰ ਸਾਰੀ ਗੱਲ ਸਮਝਾਤੀ ਸੀ ਵੀ ਮਹਾਰਾਜ ਮੈਂ ਤਾਂ ਉਹਨਾਂ ਨੂੰ ਡਰੈਸ ਦੇ ਕੇ ਆਇਆ, ਆਪਣਾ ਲਲਕਾਰ ਕੇ ਆਇਆ, ਸ਼ਾਹਜਹਾਨ ਬਾਦਸ਼ਾਹ ਨੂੰ ਦੂਜਾ ਘੋੜਾ ਲੈ ਕੇ ਆਇਆ ਜਾ।
ਫਿਰ ਮਹਾਰਾਜ ਨੇ ਵੀ ਜੰਗ ਦੀ ਤਿਆਰੀ ਕਰਤੀ। ਜਿੱਥੇ ਜੰਗ ਹੋਇਆ ਨਾ, ਰਾਏ ਜੋਧ ਦਾ ਉਹ ਇਲਾਕਾ ਸੀ ਜਿਹੜਾ ਕੋਟਕਪੂਰਾ ਸ਼ਹਿਰ ਵਸਿਆ, ਕਪੂਰੇ ਚੌਧਰੀ ਦਾ ਮੁੰਡਾ ਸੀ ਰਾਏ ਜੋਧ। ਉਹ ਫਿਰ ਮਹਾਰਾਜ ਨੂੰ ਕਹਿੰਦਾ, ਮਹਾਰਾਜ ਉਹ ਮਹਾਰਾਜ ਦਾ ਇਲਾਕਾ ਜਿਹੜਾ ਪਹਾੜੀ ਇਲਾਕਾ ਸੀ ਉਸ ਵੇਲੇ, ਵਿਚਾਲੇ ਪਾਣੀ ਦਾ ਵੀ ਪ੍ਰਬੰਧ ਸੀ, ਜਿੱਥੇ ਅੱਜ ਗੁਰੂ ਕੀ ਢਾਬ ਗੁਰਦੁਆਰਾ ਸਾਹਿਬ ਆਪਾਂ ਦਰਸ਼ਨ ਕਰਦੇ ਹਾਂ ਗੁਰੂ ਸਰ, ਉੱਥੇ ਮਹਾਰਾਜ ਨੇ ਟਿਕਾਣਾ ਜਾ ਕਰਿਆ। ਉਹ ਇਹਦਾ ਵਜ਼ੀਰ ਪੈੜਾ ਭਾਲਦਾ ਭਾਲਦਾ ਪੁੱਛਦਾ ਪੁੱਛਦਾ ਸਿੱਖਾਂ ਦੇ ਭੇਸ ਵਿੱਚ ਆਪਣਾ ਭੇਸ ਵਟਾ ਕੇ ਮਹਾਰਾਜ ਦੀਆਂ ਫੌਜਾਂ ਦਾ ਜਾਣੀ ਸੀ I D ਲੈਂਦਾ ਲੈਂਦਾ ਭਾਈ ਬਿਧੀ ਚੰਦ ਨੇ ਫੜ ਲਿਆ। ਖਿੱਚ ਕੇ ਮਹਾਰਾਜ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਲੈ ਗਿਆ। ਛੇਵੇਂ ਪਾਤਸ਼ਾਹ ਨੂੰ ਭਾਈ ਗੁਰਦਾਸ ਜੀ ਨੇ ਲਿਖਿਆ, ਵੱਡ ਯੋਧਾ ਬਹੁ ਪਰਉਪਕਾਰੀ। ਵੱਡਾ ਯੋਧਾ ਲਿਖਿਆ ਨਹੀਂ, ਦਸੇ ਗੁਰੂ ਸਾਹਿਬਾਨਾਂ ਬਾਰੇ ਲਿਖਿਆ ਭਾਈ ਗੁਰਦਾਸ ਜੀਆਂ ਨੇ। ਚੌਦਾਂ ਜੰਗ ਕਰੇ ਕਲਗੀ ਵਾਲੇ ਪਾਤਸ਼ਾਹ ਨੇ। ਇਤਿਹਾਸ ਕਹਿੰਦਾ ਮਹਾਰਾਜ ਕਲਗੀ ਵਾਲੇ ਪਾਤਸ਼ਾਹ ਆਪਦੇ ਸਿੱਖਾਂ ਨੂੰ ਮਾਣ ਦਿੰਦੇ ਹੁੰਦੇ, ਜਦੋਂ ਕਿਸੇ ਨੂੰ ਸੋਧਾ ਲਾਉਣਾ ਹੁੰਦਾ ਆਪਦਾ ਸਿੱਖ ਤਿਆਰ ਕਰਕੇ ਮਹਾਰਾਜ ਭੇਜਦੇ। ਪਰ ਛੇਵੇਂ ਪਾਤਸ਼ਾਹ ਦੇ ਚਾਰੇ ਜੰਗ ਪੜ੍ਹ ਕੇ ਦੇਖੋ, ਜਿਹੜੇ ਪਾਸੇ ਵਾਲੇ ਜਨਰਲ ਹੁੰਦੇ, ਪਾਸੇ ਵਾਲੀ ਸੈਨਾ ਹੁੰਦੀ, ਉਹਦੇ ਨਾਲ ਤਾਂ ਸਿੱਖ ਲੜਦੇ ਮਹਾਰਾਜ ਦੇ, ਪਰ ਜਿਹੜਾ ਮੇਨ ਆਉਂਦਾ ਉਹਨੂੰ ਮਹਾਰਾਜ ਆਪਣੀ ਤਲਵਾਰ ਨਾਲ ਸੋਧਾ ਲਾਉਂਦੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਹੁਣ ਉਸ ਵੱਡੇ ਯੋਧੇ ਨੂੰ ਕੌਣ ਦਬਕਾ ਸਕਦਾ ਸੀ, ਉਹਨੂੰ ਕਿਹਦਾ ਡਰ ਸੀ? ਮਹਾਰਾਜ ਛੇਵੇਂ ਪਾਤਸ਼ਾਹ ਦੇ ਕੋਲੇ ਜਦ ਬਿਧੀ ਚੰਦ ਲੈ ਕੇ ਗਿਆ ਉਹਨੂੰ ਕਮਰ ਬੇਗ ਨੂੰ ਖਿੱਚ ਕੇ, ਉਹ ਕਹਿੰਦਾ ਮਹਾਰਾਜ ਮਾਰੋ ਚਾਹੇ ਛੱਡੋ, ਮੈਂ ਤਾਂ ਇਹ ਸੁਣਿਆ ਵੀ ਜਿਹੜਾ ਇਹ ਤੁਹਾਡਾ ਧਰਮ ਹੈ, ਤੁਸੀਂ ਦਿਆਲੂ ਬਹੁਤ ਹੁੰਦੇ ਆ, ਕਿਰਪਾਲੂ ਹੁੰਦੇ, ਕਿਰਪਾ ਕਰ ਦਿੰਦੇ ਆ, ਗਾਂਹ ਵਾਲੇ ਨੂੰ ਬਖਸ਼ ਦਿੰਦੇ ਆ। ਮਹਾਰਾਜ ਮੈਂ ਜਾਨ ਦੀ ਸਲਾਮਤੀ ਚਾਹੁੰਦਾ ਹੈ ਤਾਂ ਮੈਂ ਤੁਹਾਡਾ ਗੁਨਾਹਗਾਰ, ਮੈਂ ਸੀ I D report ਲੈਣ ਆਇਆ ਸੀ, ਇਹ ਗੱਲ ਸੱਚੀ ਹੈ। ਜਦ ਫਰਿਆਦੀ ਹੋ ਗਿਆ ਮਹਾਰਾਜ ਛੇਵੇਂ ਪਾਤਸ਼ਾਹ ਦੇ ਸਾਹਮਣੇ, ਮਹਾਰਾਜ ਬਿਧੀ ਚੰਦ ਨੂੰ ਕਹਿੰਦੇ ਛੱਡ ਦੇ ਇਹਨੂੰ ਔਰ ਇਹਨੂੰ ਲੰਗਰ 'ਚ ਲੈ ਜਾ, ਕੁੱਟਣਾ ਨਹੀਂ, ਮਾਰਨਾ ਨਹੀਂ, ਰੱਜਵਾਂ ਪ੍ਰਸ਼ਾਦ ਜ਼ਰੂਰ ਛਕਾ ਦੇ। ਮਹਾਰਾਜ ਨੇ ਪ੍ਰਸ਼ਾਦਾ ਛਕਾ ਕੇ ਵਾਪਸ ਭੇਜਿਆ। ਜਦੋਂ ਜਾ ਕੇ ਫਿਰ ਲਲਾ ਬੇਗ ਦੀ ਫੌਜ ਨੂੰ ਮਿਲਿਆ ਤੇ ਲਲਾ ਬੇਗ ਕਹਿਣ ਲੱਗਾ, ਲਿਆਇਆ ਸੀ ਐਡੀ ਕੀ ਰਿਪੋਰਟ ਆ, ਕਿੰਨੇ ਕੁ ਹਥਿਆਰ ਨੇ ਛੇਵੇਂ ਗੁਰੂ ਕੋਲੇ, ਕਿੰਨੀ ਕੁ ਸੈਨਾ, ਸਾਨੂੰ ਕਿੰਨੇ ਤੇ ਹੱਲਾ ਜ਼ੋਰ ਦੇ ਨਾਲ ਕਰਨਾ ਪਊ ਵੀ ਅਸੀਂ ਛੇਵੇਂ ਗੁਰੂ ਨੂੰ ਹਰਾ ਸਕੀਏ। ਤੇ ਉਹ ਹੱਥ ਬੰਨ੍ਹ ਕੇ ਕਹਿਣ ਲੱਗਾ, ਉਹ ਲਲਾ ਬੇਗ, ਮੈਂ ਤੇਰਾ ਰਿਪੋਰਟਰ ਆ, ਮੈਂ ਤੇਰਾ ਨਮਕ ਖਾਧਾ, ਮੈਂ ਤੈਨੂੰ ਇੱਕ ਪਿਆਰ ਨਾਲ ਇਹ ਗੱਲ ਸਮਝਾਉਣੀ ਚਾਹੁੰਦਾ ਵੀ ਮੈਂ ਸੀ I D report ਤਾਂ ਲਿਆਇਆ ਸਾਰੀ, ਜੇ ਤਾਂ ਆਪਦੀ ਜਾਨ ਦੀ ਸਲਾਮਤੀ ਚਾਹੁੰਦਾ ਤਾਂ ਇੱਥੋਂ ਹੀ ਪਿੱਛੇ ਮੁੜ ਜਾ, ਜੇ ਤੂੰ ਅੱਗੇ ਵਧਿਆ ਫਿਰ ਤੇਰੀ ਜਾਨ ਦੀ ਸਲਾਮਤੀ ਨਹੀਂ ਰਹਿਣੀ। ਉਹ ਦੋ ਘੋੜੇ ਛੇਵੇਂ ਗੁਰੂ ਦੇ ਤਾਂ ਕਿਹੜੇ ਬੰਨ੍ਹ ਕੇ ਲਿਆਉਣ ਨੂੰ ਫਿਰਦਾ, ਆ ਜਿਹੜੇ ਘੋੜਿਆਂ ਤੇ ਚੜ੍ਹਿਆ ਫਿਰਦਾ ਹੋ ਸਕਦਾ ਇਹ ਘੋੜੇ ਵੀ ਤੇਰੇ ਨਾਲ ਰਹਿਣ, ਵਾਪਸ ਮੁੜ ਜੋ ਜਾਨ ਬਚਾ ਕੇ, ਇਹ ਜੰਗ ਜਿੱਤਿਆ ਨਹੀਂ ਜਾਣਾ। ਇੱਕ ਲਲਾ ਬੇਗ ਦਾ ਰਿਪੋਰਟਰ ਛੇਵੇਂ ਪਾਤਸ਼ਾਹ ਦੀ ਰਿਪੋਰਟ ਤਿਆਰ ਕਰਕੇ ਜਿਵੇਂ ਕਹਿ ਰਿਹਾ ਉਹਨਾਂ ਲੈਣਾ ਨੂੰ ਬੇਨਤੀ ਇਉਂ ਕੀਤੀ ਜਾ ਰਹੀ।
ਹੋ ਸਭ ਨੂੰ ਹਸਨ ਬੇਗ ਸਮਝਾਵੇ, ਅੱਖੀਂ ਵੇਖਿਆ ਹਾਲ ਸੁਣਾਵੇ। ਉਹ ਤਾਂ ਦਿਲ ਪਿਆ ਡਰਦਾ ਜਾਵੇ, ਉਹ ਤਾਂ ਦਿਲ ਪਿਆ ਡਰਦਾ ਜਾਵੇ, ਨਾਲੇ ਰੋਂਦਾ ਹੱਸਦਾ ਸੀ, ਪੂਰੀ ਸਿਫਤ ਕਰੀ ਨਾ ਜਾਵੇ। ਕਰਦਾ ਤੇ ਹੱਸਦਾ ਸੀ, ਪੂਰੀ ਸਿਫਤ ਕਰੀ ਨਾ ਜਾਵੇ।
ਇਹਦੇ ਜੰਗੀ ਬਿਗਲ ਬਜਾਏ, ਆਪਾਂ ਸੁੱਤੇ ਸ਼ੇਰ ਜਗਾਏ, ਤੱਬੂ ਦੇ ਸਨ ਮੌਤ ਦੇ ਲਾਏ, ਤੱਬੂ ਦੇ ਸਨ ਮੌਤ ਦੇ ਲਾਏ, ਹੈ ਕੋਈ ਵਰਤੂਗਾ ਪਾਣਾ, ਇੱਥੋਂ ਮੁੜ ਜੋ ਜਾਨ ਬਚਾ ਕੇ, ਇਹ ਜੰਗ ਜਿੱਤਿਆ ਨਹੀਂ ਜਾਣਾ, ਇੱਥੋਂ ਮੁੜ ਜੋ ਜਾਨ ਬਚਾ ਲੋ।
ਓ ਮੈਂ ਤਾਂ ਰਮਜੀ ਉਹਨਾਂ ਦੀ ਜਾਣੀ, ਬੱਜਰ ਕਰੜੇ ਪਤਲੇ ਪਾਣੀ, ਕਰਦੇ ਪੁਸ਼ਪ ਪੜਨ ਜਦ ਬਾਣੀ, ਕਰਦੇ ਪੁਸ਼ਪ ਪੜਨ ਜਦ ਬਾਣੀ। ਮੌਤ ਦੇ ਰੋਕੇ ਰੁਕਦੇ ਨਾ, ਉੱਚੇ ਪਰਬਤ ਵਰਗੀ ਚੋਟੀ, ਕਦੇ ਹਿਮਾਲਿਆ ਝੁਕਦੇ ਨਾ, ਉੱਚੇ ਪਰਬਤ ਵਰਗੀ ਚੋਟੀ।
ਓਏ ਉਹ ਤਾਂ ਜੋਧੇ ਛੈਲ ਛਬੀਲੇ, ਸ਼ਸਤਰ ਧਾਰੀ ਤੇ ਅਣਖੀਲੇ, ਕਾਲੇ ਨਾਗ ਜਾਣ ਨਾ ਕੀਲੇ, ਕਾਲੇ ਨਾਗ ਜਾਣ ਨਾ ਕੀਲੇ, ਢੇਰ ਲੱਗਣੇ ਸ਼ਮਸ਼ਾਨਾ, ਇੱਥੋਂ ਮੁੜ ਜੋ ਜਾਨ ਬਚਾ ਕੇ, ਇਹ ਜੰਗ ਜਿੱਤਿਆ ਨਹੀਂ ਜਾਣਾ, ਓਏ ਇੱਥੋਂ ਮੁੜ ਜੋ ਜਿੰਦ ਬਚਾ ਲੋ।
ਹੋ ਮੈਨੂੰ ਪਕੜ ਗੁਰੂ ਕੋਲ ਲੈ ਗਏ, ਮੇਰੇ ਪੁੱਛ ਦਿਲਾਂ ਤੇ ਤੈ ਗਏ, ਕਹਿਰ ਮੌਤ ਡੈਣ ਦੇ ਪੈ ਗਏ, ਕਹਿਰ ਮੌਤ ਡੈਣ ਦੇ ਪੈ ਗਏ, ਲਿਖ ਮੱਥੇ ਤੇ ਹਾਰੇ ਨੇ, ਦਿਆਲੂ ਕਿਰਪਾਲੂ ਗੁਰੂ ਜੋਧਾ ਬਖਸ਼ ਲਿਆ ਬਖਸ਼ਣ ਹਾਰੇ ਨੇ, ਦਿਆਲੂ ਕਿਰਪਾਲੂ ਸੀ ਗੁਰੂ ਜੋਧਾ।
ਹੋਈ ਲੱਲਾ ਬੇਗ ਗੁੱਸੇ ਵਿੱਚ ਆਵੇ, ਅੰਮੀ ਜਲ ਕਿਤੜਾ ਨੂੰ ਨਾ ਪਾਵੇ, ਕੁੱਤਾ ਕਿਸ ਬਿਧ ਚੌਲ ਪਚਾਵੇ, ਕੁੱਤਾ ਕਿਸ ਬਿਧ ਚੌਲ ਪਚਾਵੇ, ਉਹ ਤਾਂ ਜੋਧਾ ਜਰਬਾਨਾ, ਇੱਥੋਂ ਮੁੜ ਜੋ ਜਾਨ ਬਚਾ ਕੇ, ਇਹ ਜੰਗ ਜਿੱਤਿਆ ਨਹੀਂ ਜਾਣਾ, ਓਏ ਇੱਥੋਂ ਮੁੜ ਜੋ ਜਿੰਦ ਬਚਾ ਲੋ।
ਹੋ ਚੇਲਾ ਮਾਨ ਗੁਰੂ ਦੇ ਪਿਆਰੇ, ਗਾਉਂਦੇ ਗੁਣ ਪ੍ਰਭੂ ਦੇ ਦੁਆਰੇ, ਦੁੱਧੋਂ ਨੀਰ ਪ੍ਰਾਣ ਨਿਖਾਰੇ, ਦੁੱਧੋਂ ਨੀਰ ਪ੍ਰਾਣ ਨਿਖਾਰੇ, ਔਖਾ ਸੁਰ ਵਿੱਚ ਹੈ ਗਾਣਾ, ਵਾਪਸ ਮੁੜ ਜੋ ਜਾਨ ਬਚਾ ਕੇ,
ਇਹ ਜੰਗ ਜਿੱਤਿਆ ਨਹੀਂ ਜਾਣਾ,
ਵਾਪਸ ਮੁੜ ਜੋ ਜਾਨ ਬਚਾ ਲੈ।
ਲੱਲਾ ਬੇਗ ਸਲਾਹ ਨਾ ਮੰਨਿਆ। ਕਮਰ ਵਹਿ ਕਹਿੰਦਾ ਵਾਪਸ ਮੁੜ ਜਾ ਜੇ ਜਾਨ ਦੀ ਸਲਾਮਤੀ ਚਾਹੁੰਦਾ ਹੈ। ਕਹਿੰਦਾ ਮੈਨੂੰ ਪਕੜ ਗੁਰੂ ਕੋਲ ਲੈ ਗਏ।
ਘੇਰੇ ਮੌਤ ਡੈਣ ਦੇ ਪੈ ਗਏ। ਉਹ ਲੱਲਾ ਬੇਗ ਮੈਂ ਫੜ ਲਿਆ ਸੀ ਛੇਵੇਂ ਗੁਰੂ ਦੇ ਸਿੱਖਾਂ ਨੇ। ਮੈਨੂੰ ਮਹਾਰਾਜ ਦੇ ਚਰਨਾਂ 'ਚ ਜਦ ਪੇਸ਼ ਕੀਤਾ, ਜਦ ਮੈਂ ਮਹਾਰਾਜ ਦੀ ਰਮਜ ਤੱਕੀ, ਮੈਂ ਤਾਂ ਰਮਜ ਉਹਨਾਂ ਦੀ ਜਾਣੀ ਬੱਜਰ ਕਰੜੇ ਪਤਲੇ ਪਾਣੀ। ਜੇ ਤਾਂ ਮੈਂ ਉਹਨਾਂ ਦੇ ਜੁੱਸੇ ਵੇਹਣਾ, ਪਹਾੜੀਆਂ ਵਰਗੇ ਯੋਧੇ ਨੇ ਛੇਵੇਂ ਗੁਰੂ ਦੇ ਨਾਲ। ਭਾਈ ਭੱਲਣ, ਭਾਈ ਜੇਠਾ, ਪੈੜੇ ਮੋਖੇ ਬਿਧੀ ਚੰਦ ਵਰਗੇ ਛੇ ਛੇ ਫੁੱਟ ਉੱਚੇ ਕੱਦ ਨੇ। ਪਰ ਜੇ ਮੈਂ ਉਹਨਾਂ ਦੀ ਦਰਿਆ ਦਿਲੀ ਵੱਲ ਵੇਹਣਾ, ਮੈਂ ਗੁਨਾਹਗਾਰ ਸੀ। ਜਦ ਮੈਂ ਆਪਦੀ ਜਾਨ ਦੀ ਸਲਾਮਤੀ ਚਾਹੀ, ਮੈਂ ਹੱਥ ਜੋੜੇ, ਛੇਵੇਂ ਗੁਰੂ ਨੇ ਮੈਨੂੰ ਬਖਸ਼ਤਾ। ਔਰ ਨਾਲ ਇਹ ਕਹਿਤਾ, ਜਾ ਜਾ ਕੇ ਲੱਲਾ ਬੇਗ ਨੂੰ ਕਹਿ ਦੇ ਜੋ ਰਿਪੋਰਟ ਦੇਣੀ ਆ ਦੇ ਦੇ। ਪਰ ਲੱਲਾ ਬੇਗ ਵੀ ਹੰਕਾਰ ਦਾ ਭਰਿਆ ਸੀ। ਇਤਿਹਾਸ ਕਹਿੰਦਾ ਦੋ ਦਿਨ ਜੰਗ ਹੋਇਆ, ਦੋ ਦਿਨ ਜੰਗ ਹੋਇਆ। ਪਹਿਲੇ ਦਿਨ ਉਹਨੇ ਆਪਦਾ ਭਰਾ ਭੇਜਿਆ ਕਮਰ ਬੇਗ, ਉਹ ਮਾਰਿਆ ਗਿਆ। ਦੂਜੇ ਦਿਨ ਦੋ ਪੁੱਤਰ ਭੇਜੇ ਉਹ ਕਮਰ ਬੇਗ ਦੇ, ਆਪਦੇ ਭਤੀਜੇ ਅਲੀ ਖਾਨ ਤੇ ਨਾਰੇ ਖਾਨ, ਉਹ ਦੋਵੇਂ ਮਾਰੇ ਗਏ। ਉਹਦੀ ਫੌਜ ਕਹਿਣ ਲੱਗੀ, ਕਹਿੰਦੇ ਲੱਲਾ ਬੇਗ ਤੂੰ ਵੱਡਾ ਜਰਨੈਲ ਬਣ ਕੇ ਆਇਆ, ਤੂੰ ਆਪਦਾ ਵੰਸ਼ ਨਾਸ਼ ਕਰਵਾ ਲਿਆ ਛੇਵੇਂ ਗੁਰੂ ਤੋਂ। ਜੇ ਤਾਂ ਜੰਗ ਬੰਦ ਕਰਨੀ ਚਾਹੁੰਦਾ, ਹੱਥ ਜੋੜ ਕੇ ਛੇਵੇਂ ਗੁਰੂ ਦੇ ਚਰਨਾਂ 'ਚ ਚਲਿਆ ਜਾ, ਜੰਗ ਬੰਦ ਕਰਾ ਦੇ ਜੇ ਆਪਦੀ ਜਾਨ ਦੀ ਸਲਾਮਤੀ ਚਾਹੁੰਦਾ, ਨਹੀਂ ਹੋਰ ਫੌਜ ਦਾ ਨੁਕਸਾਨ ਨਾ ਕਰਾ, ਆਪਦੇ ਹੱਥ ਵਿੱਚ ਖੰਡਾ ਲੈ ਕੇ ਛੇਵੇਂ ਗੁਰੂ ਦੇ ਮੂਹਰੇ ਹੋ ਕੇ ਜੰਗ ਤੂੰ ਆਪ ਕਰ। ਫਿਰ ਜਦ ਛੇਵੇਂ ਗੁਰੂ ਦੇ ਮੂਹਰੇ ਹੋ ਕੇ ਲਲਕਾਰਤਾ ਤੇ ਛੇਵੇਂ ਗੁਰੂ ਇਧਰੋਂ ਆਪਣਾ ਖੰਡਾ ਲੈ ਕੇ ਜਿਵੇਂ ਉਹ ਲੱਲਾ ਬੇਗ ਦੇ ਨਾਲ ਜੰਗ ਹੁੰਦਾ ਉਹਦਾ ਨਕਸ਼ਾ ਜਿਵੇਂ ਸਾਡੇ ਉਸਤਾਦ ਗਿਆਨੀ ਗੁਰਨਾਮ ਸਿੰਘ ਜੀ ਬਰਾੜ ਸਾਹਿਬ ਨੇ ਕਲਮਬੰਦ ਕੀਤਾ, ਉਹ ਮੁਤਾਬਕ ਤੱਕੋ ਵੀ ਲੱਲਾ ਬੇਗ ਦੇ ਸਾਹਮਣੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਆਹਮੋ ਸਾਹਮਣੇ ਹੋ ਕੇ ਜਿਵੇਂ ਮਹਾਰਾਜ ਦੇ ਉੱਤੇ ਤਿੰਨ ਵਾਰ ਕਰਦਾ ਲੱਲਾ ਬੇਗ, ਔਰ ਛੇਵੇਂ ਗੁਰੂ ਉਹਦੇ ਤਿੰਨੇ ਵਾਰ ਰੋਕ ਕੇ ਭੱਜਣ ਲੱਗੇ ਲੱਲਾ ਬੇਗ ਨੂੰ ਸੋਧਾ ਆਪਦੇ ਖੰਡੇ ਦੇ ਨਾਲ ਹੇ ਕਿਉਂ ਲਾਉਂਦੇ।
ਸਤਿਗੁਰ ਸੁਣੀ ਬਗਾਰ ਪਠਾਨ ਦੀ, ਹੋ ਗਏ ਘੋੜੇ ਤੇ ਸਵਾਰ, ਮੂਹਰੇ ਖੜ ਗਏ ਆ ਕੇ ਖਾਨ ਦੇ।
ਹਾਏ ਮੋਰੇ ਖੜ ਗਏ ਆਣ ਪਠਾਨ ਦੇ, ਗੱਜ ਕੇ ਬੋਲੇ ਸਤ ਕਰਤਾਰ, ਕਰ ਬਾਰ ਪਠਾਣਾ ਸ਼ੌਕ ਨਾ।
ਕਰ ਲੈ ਪਰ ਪਠਾਣਾ ਸ਼ੌਕਣਾ, ਜੇ ਤੂੰ ਹੈ ਜਿਉਂਦਾ ਬਲਕਾਰ, ਝੱਟ ਫਿਰ ਹੱਲਾ ਕਰਿਆ ਖਾਨ ਨੇ।
ਆਏ ਫਿਰ ਹੱਲਾ ਕਰਿਆ ਖਾਨ ਨੇ, ਕੀਤੇ ਸਤਿਗੁਰ ਤੇ ਤਿੰਨ ਵਾਰ, ਤਿੰਨੇ ਵਾਰ ਗੁਰੂ ਨੇ ਰੋਕ ਲਏ।
ਤਿੰਨੇ ਬਾਰ ਗੁਰੂ ਨੇ ਰੋਕ ਲਏ, ਕਹਿੰਦੇ ਹੋ ਜਾਣ ਹੁਸ਼ਿਆਰ, ਉੱਥੇ ਥਰ ਥਰ ਕੰਬੇ ਮੇਦਨੀ।
ਆਓ ਥਰ ਥਰ ਕੰਬੇ ਮੇਦਨੀ, ਗੱਜਿਆ ਜਦ ਛੇਵਾਂ ਅਵਤਾਰ, ਬਣਿਆ ਰੂਪ ਭਿਆਨਕ ਗੁਰਾਂ ਦਾ।
ਬਣਿਆ ਰੂਪ ਗੁਰਾਂ ਦਾ, ਜੈਸੇ ਨਰ ਸਿੰਘ ਦਾ ਅਵਤਾਰ, ਨੇਤਰ ਜਗ ਦੇ ਵਾਂਗ ਮਸਾਲ ਦੇ।
ਔਰ ਨੇਤਰ ਜਗ ਦੇ ਵਾਂਗ ਮਸਾਲਾ ਦੇ, ਹੋ ਨੇਤਰ ਜਗ ਦੇ ਵਾਂਗ ਮਸਾਲ ਦੇ, ਮਸਤਕ ਪੜਿਆ ਚੰਡ ਅੰਗਿਆਰ, ਖੰਡਾ ਬਾਤਾ ਲੱਲਾ ਬੇਗ ਦੇ।
ਖੰਡਾ ਪਾਤਾ ਲੱਲਾ ਵੇਗ ਤੇ, ਕੀਤਾ ਐਸਾ ਪਰਮਾ ਵਾਰ, ਪੈਰੀ ਗੇਲੀ ਵਾਂਗੂ ਚੀਰਤਾ।
ਪੈਰੀ ਗੇਲੀ ਵਾਂਗੂ ਚੀਰਤਾ, ਸੁੱਟਿਆ ਰਣ ਦੇ ਫਿਰ ਤੋਂ ਫਾੜ, ਜਿੱਤੇ ਜੰਗ ਬਰਾੜਾ ਸੂਰਮੇ।
ਜਿੱਤੇ ਜੰਗ ਬਰਾੜਾ ਬਾਦਸ਼ਾਹ, ਪੈਰੀ ਭੱਜ ਸੁੱਟੇ ਹਥਿਆਰ, ਜਿੱਤੇ ਜੰਗ
ਜੰਗ ਬਰਾੜਾ ਸਤਿਗੁਰੂ।
ਇਤਿਹਾਸਕਾਰ ਇੱਥੋਂ ਤੱਕ ਲਿਖਦੇ ਨੇ, ਮਹਾਰਾਜ ਨੇ ਜਦ ਭਰਮਾ ਵਾਰ ਲੱਲਾ ਬੇਗ ਤੇ ਕੀਤਾ, ਘੋੜੇ ਦੀ ਕਾਠੀ ਤੇ ਲੱਲਾ ਬੇਗ ਵਿਚਾਲੇ ਚੀਰ ਕੇ ਦੋ ਫਾੜ ਕਰਤਾ। ਉਹ ਜੰਗ ਜਿੱਤ ਕੇ ਮਹਾਰਾਜ ਫਿਰ ਇਸ ਇਲਾਕੇ ਨੂੰ ਭਾਗ ਲਾਉਂਦੇ ਲਾਉਂਦੇ ਵੱਖ-ਵੱਖ ਨਗਰਾਂ ਵਿੱਚ ਜੀ ਹੁੰਦੇ ਹੋਏ ਸਤਿਗੁਰੂ ਸਾਡੇ ਇਸ ਨਗਰ ਵਿੱਚ ਪਹੁੰਚੇ ਔਰ ਨਗਰ ਦੀਆਂ ਸੰਗਤਾਂ ਨੇ ਜਿਵੇਂ ਅੱਜ ਅਸੀਂ ਮਹਾਰਾਜ ਨੂੰ ਜੀਓ ਆਇਆਂ ਕਹਿਣ ਵਾਸਤੇ ਇਕੱਠੇ ਹੋਏ ਹਾਂ, ਸੰਗਤਾਂ ਨੇ ਸਤਿਗੁਰੂ ਦਾ ਸਤਿਕਾਰ ਕੀਤਾ ਔਰ ਮਹਾਰਾਜ ਰਹਿਮਤਾਂ ਕਰਨ, ਇਹ ਸਤਿਕਾਰ ਸਦਾ ਵਾਸਤੇ ਸਾਡੇ ਗੁਰਸੰਗਤ ਦੇ ਹਿਰਦਿਆਂ ਵਿੱਚ ਮਹਾਰਾਜ ਪ੍ਰਤੀ ਬਣਿਆ ਰਹੇ ਔਰ ਮਹਾਰਾਜ ਆਪਣੀਆਂ ਰਹਿਮਤਾਂ, ਆਪਣੀਆਂ ਬਖਸ਼ਿਸ਼ਾਂ ਇਸ ਆਪਣੇ ਨਗਰ ਉੱਤੇ ਇਸੇ ਤਰ੍ਹਾਂ ਵਰਸਾਉਂਦੇ ਰਹਿਣ। ਆਓ ਇਹਨਾਂ ਕੁਛ ਕਹਿੰਦਾ ਹੋਇਆ ਦਾਸਾਂ ਦਾ ਕਵੀ ਸ਼੍ਰੀ ਸਾਹਿਬ ਸਮੁੱਚੀ ਗੁਰਸੰਗਤ ਨੂੰ ਫਤਿਹ ਬੁਲਾਉਂਦਾ। ਹੋਈਆਂ ਤਮਾਮ ਭੁੱਲਾਂ ਦੀ ਖਿਮਾ, ਸਮੁੱਚੀ ਗੁਰਸੰਗਤ ਦਾ, ਸਮੁੱਚੀ ਪ੍ਰਬੰਧਕ ਕਮੇਟੀ ਦਾ ਕੋਟਨ ਵਾਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਬਹੁਤ ਸਾਰਾ ਮਾਣ ਸਤਿਕਾਰ ਤੁਸੀਂ ਦਿੱਤਾ। ਸਮੇਂ ਦੀ ਘਾਟ ਹੋਣ ਕਾਰਨ ਮੈਂ ਬਹੁਤੀ ਸੰਗਤ ਦੇ ਨਾਮ ਨਹੀਂ ਲੈ ਸਕਿਆ। ਨਾਮਾਂ ਥਾਵਾਂ ਤੋਂ ਗੁਰਦੇਵ ਜਾਣੀ ਜਾਣ ਨੇ। ਹੈੱਡ ਗ੍ਰੰਥੀ ਵੀਰ ਜਗਜੀਤ ਸਿੰਘ ਜੀ ਉਹ ਮਾਇਆ ਭੇਜਦੇ ਨੇ, ਸਤਿਗੁਰੂ ਜੀ ਰਹਿਮਤਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭਾਈ ਮਨਪ੍ਰੀਤ ਸਿੰਘ ਮਾਨ ਦਾ, ਜਿਨ੍ਹਾਂ ਨੇ ਕਿ ਸੰਗਤ ਨੂੰ ਗੁਰ ਇਤਿਹਾਸ ਨਾਲ ਜੋੜਿਆ। ਸੋ ਹੁਣ ਕਵੀਸ਼ਰ ਮਨਪ੍ਰੀਤ ਸਿੰਘ ਮਾਨ ਦਾ ਗੁਰੂ ਘਰ ਵੱਲੋਂ ਸਿਰੋਪਾਉ ਨਾਲ ਸਨਮਾਨ ਕੀਤਾ ਜਾਣਾ। ਸੋ ਬੇਨਤੀ ਆ ਮਨਪ੍ਰੀਤ ਸਿੰਘ ਮਾਨ ਨੂੰ ਕਿ ਆ ਕੇ ਸਿਰੋਪਾਉ ਲੈ ਲੈਣ। ਬੋਲੇ ਸੋ ਨਿਹਾਲ। ਹੁਣ ਬੇਨਤੀ ਆ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਗੁਰਦੇਵ ਸਿੰਘ ਜੀ, ਜੋ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੇ ਜਥੇ ਦੇ ਮੁਖੀ ਵੀ ਨੇ, ਉਹ ਵੀ ਆਪਣਾ ਮਾਨ ਸਨਮਾਨ ਗੁਰੂ ਘਰ ਦੇ ਪ੍ਰਬੰਧਕ।
ਵੱਲੋਂ ਆ ਕੇ ਲੈ ਲੈਣ, ਕਿਉਂਕਿ ਇਹਨਾਂ ਦੇ ਉਦਮ ਸਦਕਾ ਜੋ ਅੱਜ ਦਾ ਸਮਾਗਮ ਰਚਿਆ ਗਿਆ, ਬਹੁਤ ਵੱਡਾ ਇਹਨਾਂ ਦਾ ਉਹਦੇ ਵਿੱਚ ਉਦਮ ਆ, ਮਾਣ ਆ। ਸੋ ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਚਾਚੀ ਜੀ ਸਰਦਾਰਨੀ ਪਰਮਿੰਦਰ ਕੌਰ ਜੀ, ਧਰਮ ਪਤਨੀ ਸਵਰਗਵਾਸੀ ਮਾਸਟਰ ਸਿੰਦਰਪਾਲ ਜੀ, ਉਹ ਵੀ ਆਏ ਨੇ, ਉਹਨਾਂ ਵੱਲੋਂ ਵੀ ਸੇਵਾ ਭੇਜੀ ਗਈ, ਉਹਦਾ ਵੀ ਧੰਨਵਾਦ। ਸੋ ਸਰਦਾਰ ਗੁਰਦੇਵ ਸਿੰਘ ਜੀ ਦਾ ਮਾਨ ਸਨਮਾਨ। ਬੋਲੇ ਸੋ ਨਿਹਾਲ। ਸੋ ਹੁਣ ਬੇਨਤੀ ਆ ਸਾਡੇ ਵੀਰ ਰਾਜੂ ਜੀ ਦੇ, ਪਰ ਹਰਦੀਪ ਸਿੰਘ ਰਾਜੂ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਵੀ ਇੱਥੇ ਆਉਣ, ਕਿਉਂਕਿ ਉਹਨਾਂ ਵੱਲੋਂ ਵੀ ਇੱਕ ਅਖੰਡ ਪਾਠ ਦੀ ਸੇਵਾ ਜਿਹੜੀ ਆ ਉਹ ਕੀਤੀ ਗਈ ਆ। ਸੋ ਰਾਜੂ ਜੀ ਦੇ ਭੈਣ ਜੀ ਆਏ ਨੇ, ਉਹਨਾਂ ਨੂੰ ਬੇਨਤੀ ਆ ਵੀ ਆ ਕੇ ਆਪਣਾ ਜੋ ਮਾਨ ਸਨਮਾਨ ਆ ਉਹ ਲੈ ਲੈਣ। ਭੈਣ ਮਨਜੀਤ ਕੌਰ ਜੀ, ਸੁਪੁੱਤਰੀ ਸਰਦਾਰ ਜੋਗਿੰਦਰ ਸਿੰਘ ਜੀ। ਬੋਲੇ ਸੋ ਨਿਹਾਲ। ਸੋ ਨਾਲ ਹੀ ਬੇਨਤੀਆਂ ਵੀ ਅਗਲੇ ਕੁਝ ਸਮਾਗਮ ਜਿਹੜੇ ਗੁਰੂ ਘਰ ਵਿਖੇ ਮਨਾਏ ਜਾਣੇ, ਆਉਣ ਵਾਲੇ ਇਤਿਹਾਸਕ ਪੁਰਬ, ਜਿਨ੍ਹਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਛੇ ਜਨਵਰੀ ਨੂੰ, ਉਸ ਸੰਬੰਧ ਦੇ ਵਿੱਚ ਸੰਗਤਾਂ ਨੂੰ ਬੇਨਤੀ ਹੈ ਵੀ ਚਾਰ ਤਰੀਕ ਨੂੰ ਅਖੰਡ ਪਾਠ ਆਰੰਭ ਹੋਣਗੇ ਗੁਰੂ ਘਰ ਵਿਖੇ, ਛੇ ਜਨਵਰੀ ਨੂੰ ਭੋਗ ਪਾਏ ਜਾਣਗੇ ਅਤੇ ਨਗਰ ਕੀਰਤਨ ਜਿਹੜਾ ਉਹ ਪੰਜ ਜਨਵਰੀ ਨੂੰ ਹੋਵੇਗਾ, ਕਿਉਂਕਿ ਪੰਜ ਜਨਵਰੀ ਨੂੰ ਐਤਵਾਰ ਆ। ਅਸੀਂ ਹਮੇਸ਼ਾ ਸੋਚਦੇ ਹਾਂ ਵੀ ਐਤਵਾਰ ਛੁੱਟੀ ਵਾਲਾ ਦਿਨ ਰੱਖਿਆ ਜਾਵੇ ਤਾਂ ਕਿ ਬੱਚੇ, ਸਕੂਲੀ ਬੱਚੇ, ਅਧਿਆਪਕ ਸਾਹਿਬਾਨ, ਹੋਰ ਕੋਈ ਵੀ ਮੁਲਾਜ਼ਮ ਆ, ਉਹ ਇਹਨਾਂ ਸਮਾਗਮਾਂ ਦਾ ਹਿੱਸਾ ਬਣ ਸਕਣ। ਪੰਜ ਜਨਵਰੀ ਐਤਵਾਰ ਨੂੰ ਨਗਰ ਕੀਰਤਨ ਹੋਵੇਗਾ। ਉਸ ਤੋਂ ਪਹਿਲਾਂ ਸਮੁੱਚੇ ਨਗਰ ਦੀ ਜੋ ਸਹਿਯੋਗ ਦੇ ਨਾਲ ਹਰ ਸਾਲ ਨਗਰ ਦੇ ਵਿੱਚ ਤੜਕੇ ਪ੍ਰਭਾਤ ਫੇਰੀ ਕੱਢੀ ਜਾਂਦੀ ਆ। ਤੋ ਸੰਗਤਾਂ ਵੱਲੋਂ ਫਿਰ ਬੇਨਤੀ ਆ ਵੀ ਇਸ ਵਾਰੀ ਵੀ ਪ੍ਰਭਾਤ ਫੇਰੀ ਦਾ ਜੋ ਪ੍ਰੋਗਰਾਮ ਕੀਤਾ ਜਾਵੇ ਉਹ ਅਠਾਈ ਤਰੀਕ ਤੋਂ ਸ਼ੁਰੂ ਕਰਕੇ ਤਿੰਨ ਤਰੀਕ ਤੱਕ ਕੀਤਾ ਜਾਵੇਗਾ। ਸੋ ਸਾਰੀਆਂ ਸੰਗਤਾਂ ਨੇ ਸਮਾਗਮ ਪਹੁੰਚਣਾ। ਉਸ ਤੋਂ ਪਹਿਲਾਂ ਕੁਝ ਸਮਾਗਮ ਸਾਡੇ ਬਹੁਤ ਹੀ ਸਤਿਕਾਰਯੋਗ ਸੋਹਣਾ ਸਿੰਘ ਜੀ, ਬਾਬਾ ਗੁਰਦੇਵ ਸਿੰਘ ਇੰਗਲੈਂਡ ਵਾਲੇ, ਇਹਨਾਂ ਵੱਲੋਂ ਵੀ ਉਲੀਕੇ ਗਏ ਆ। ਸਾਹਿਬਜ਼ਾਦੇ ਸ਼ਹਾਦਤ ਨੂੰ ਮੁੱਖ ਰੱਖ ਕੇ ਨਗਰ ਕੀਰਤਨ ਕਰਨਾ, ਨਾਲ ਹੀ ਮੈਡੀਕਲ ਕੈਂਪ ਲਾਉਣੇ ਆ। ਉਹਨਾਂ ਦਾ ਡੇਟਾਂ ਦਾ ਸਮਾਂ ਤੇ ਸਥਾਨ ਆ ਜਿਹੜਾ ਉਹ ਸਾਰਾ ਸਾਡੇ ਸਤਿਕਾਰਯੋਗ ਠਾਣਾ ਸਿੰਘ ਜੀ ਆਪ ਜੀ ਸਾਂਝਾ ਕਰਨਗੇ, ਨਾਲ ਹੀ ਸਮੁੱਚੀ ਸੰਗਤ ਦਾ ਧੰਨਵਾਦ ਵੀ ਕਰਨਗੇ ਸਰਦਾਰ ਠਾਣਾ ਸਿੰਘ ਜੀ।
ਮਹਾਨ ਗੁਰੂਆਂ ਦੇ ਚਰਨਾਂ ਦੀ ਛੋਹ ਨਾਲ ਪਵਿੱਤਰ ਧਰਤੀ ਤੇ ਸੁਭਾਇਮਾਨ ਗੁਰੂ ਮੰਦਰ ਵਿੱਚ ਸੁਸ਼ੋਭਿਤ ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਨਿੱਘੀ ਉੱਚੀ ਤੇ ਸੁੱਚੀ ਗੋਦ ਵਿੱਚ ਸਜ ਬੈਠੀ ਗੁਰੂ ਸਵਾਰੀ ਸੰਗਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਲੱਖ ਲੱਖ ਵਧਾਈ ਕਿ ਤੁਸੀਂ ਉਸ ਮਹਾਨ ਰਹਿਬਰ ਦੇ ਇੱਥੇ ਆਉਣ ਦੀ ਖੁਸ਼ੀ ਮਨਾ ਰਹੇ ਹੋ, ਜਿਸ ਦਾ ਸਦਕਾ ਸਾਨੂੰ ਇਸ ਧਰਤੀ ਤੇ ਆਉਣ ਦਾ ਮੁਬਾਰਕ ਸਮਾਂ ਮਿਲਿਆ, ਜਿਸ ਦੀ ਬਦੌਲਤ ਇਹ ਜੋ ਜ਼ਿੰਦਗੀ ਦੀਆਂ ਖੁਸ਼ੀਆਂ ਅਸੀਂ ਮਾਣ ਰਹੇ ਹਾਂ, ਉਹ ਸਾਰਾ ਕੁਝ ਉਹਨਾਂ ਮਹਾਨ ਗੁਰੂਆਂ ਦੀ ਦੇਣ ਆ। ਸੋ ਉਹਦੇ ਦਿੱਤੇ ਹੋਏ ਸਾਲਾਂ ਬੱਧੀ ਸਮੇਂ ਦੇ ਵਿੱਚੋਂ ਜ਼ਿੰਦਗੀ ਦੇ ਕੁਝ ਪਲ ਅਸੀਂ ਜੇ ਉਸ ਗੁਰੂ ਨੂੰ ਸਮਰਪਿਤ ਕਰ ਦਈਏ, ਕੋਈ ਮਹਿੰਗਾ ਸੌਦਾ ਨਹੀਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਹੋਇਆ ਦੋ ਬੇਨਤੀਆਂ ਤੁਹਾਡੇ ਸਨਮੁਖ ਕਰਨੀਆਂ। ਪਹਿਲੀ ਬੇਨਤੀ ਕਿ ਅਠਾਰਾਂ ਦਸੰਬਰ ਦਿਨ ਬੁੱਧਵਾਰ ਦਸ਼ਮੇਸ਼ ਪਿਤਾ ਦੇ ਚਾਰੇ ਸਾਹਿਬਜ਼ਾਦੇ, ਨਿੱਕੀਆਂ ਜਿੰਦਾਂ, ਵੱਡੇ ਸਾਕੇ, ਸਰਹੰਦ ਦੀ ਦੀਵਾਰ ਦੇ ਸ਼ਹੀਦਾਂ, ਚਮਕੌਰ ਦੀ ਗੜ੍ਹੀ ਦੇ ਸ਼ਹੀਦਾਂ, ਮਾਤਾ ਗੁਜਰ ਕੌਰ ਦੀ ਮਹਾਨ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਇਹ ਨਗਰ ਕੀਰਤਨ ਆਪਣੇ ਨਗਰ ਵਿੱਚ ਫੇਰੀ ਲਾਵੇਗਾ। ਇਸ ਨਗਰ ਕੀਰਤਨ ਦਾ ਪੰਧ ਵਰਖਤਾਂ ਦੀ ਕੁਟੀਆ ਤੋਂ ਚੱਲ ਕੇ ਸਮੁੱਚੇ ਨਗਰ ਦੀ ਫੇਰੀ ਹੋਵੇਗਾ। ਇਸ ਫੇਰੀ ਦੌਰਾਨ ਇਸ ਨਗਰ ਕੀਰਤਨ ਦਾ ਕੋਈ ਪੜਾਅ ਨਹੀਂ ਹੋਵੇਗਾ, ਕਿਤੇ ਕੋਈ ਸਟੇਜ ਨਹੀਂ ਲੱਗੇਗੀ। ਸਾਰੀ ਸੰਗਤ ਸਹਿਜਮਈ ਮਤੇ ਨਾਲ ਚੱਲਦੀ ਹੋਈ ਸਮੁੱਚੇ ਨਗਰ ਦੀ ਫੇਰੀ ਲਾਵੇਗੀ। ਇਸ ਦੇ ਚੱਲਣ ਦਾ ਸਮਾਂ ਸਵਾ ਦਸ ਤੋਂ ਸਾਢੇ ਦਸ ਵਜੇ ਦੇ ਲਗਭਗ ਹੋਵੇਗਾ। ਸੋ ਆਪ ਸਭ ਨੂੰ ਸਿਮਰ ਬੇਨਤੀ ਹੈ ਕਿ ਜਿਹੜੀਆਂ ਸੰਗਤਾਂ ਫਤਿਹਗੜ੍ਹ ਦੀ ਪਵਿੱਤਰ ਧਰਤੀ ਤੇ ਸਾਹਿਬਜ਼ਾਦਿਆਂ ਨੂੰ ਸਜਦਾ ਕਰਨ ਦੇ ਲਈ ਉਸ ਜੋੜ ਵਿੱਚ ਮੇਲ ਵਿੱਚ ਸ਼ਾਮਲ ਨਹੀਂ ਹੋ ਸਕਦੀਆਂ, ਉਹਨਾਂ ਨੂੰ ਆਪਣੇ ਨਗਰ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਸਜਦਾ ਕਰਨ ਦਾ ਮੌਕਾ ਪ੍ਰਬੰਧਕਾਂ ਵੱਲੋਂ ਗੁਰੂ ਦੀਆਂ ਬਖਸ਼ਿਸ਼ਾਂ ਸਦਕਾ ਦਿੱਤਾ ਜਾ ਰਿਹਾ ਹੈ। ਆਪ ਸਭ ਨੂੰ ਸਿਮਰ ਬੇਨਤੀ ਹੈ ਕਿ ਆਪੋ ਆਪਣੇ ਕੰਮ ਧੰਦੇ ਇੱਕ ਦਿਨ ਪਹਿਲਾਂ ਨਿਪਟਾ ਕੇ ਉਸ ਦਿਨ ਦੇ ਜੇ ਚਾਰ ਪੰਜ ਘੰਟੇ ਤੁਸੀਂ ਗੁਰੂ ਨੂੰ, ਗੁਰੂ ਦੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਰਕੇ ਸਮੁੱਚੇ ਦਿਨ ਲਈ ਪਾਲਕੀ ਦੇ ਮਗਰ ਚੱਲ ਕੇ ਨਗਰ ਕੀਰਤਨ ਦੇ ਵਿੱਚ ਫੇਰੀ ਪਾ ਕੇ ਆਪਣੇ ਜੀਵਨ ਦੀਆਂ ਖੁਸ਼ੀਆਂ ਹਾਸਲ ਕਰੋ ਤਾਂ ਤੁਹਾਡੇ ਲਈ ਬਹੁਤ ਚੰਗੀ ਗੱਲ ਹੋਵੇਗੀ। ਇਸ ਦੇ ਨਾਲ ਹੀ ਦੁਬਾਰਾ ਫੇਰ ਬੇਨਤੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਨਗਰ ਕੀਰਤਨ ਦਾ ਸਮਾਂ ਅਠਾਰਾਂ ਦਸੰਬਰ ਦਿਨ ਬੁੱਧਵਾਰ, ਵੱਡੇ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਜਦਾ ਕਰਨ ਦੇ ਲਈ ਇਹ ਨਗਰ ਕੀਰਤਨ ਕੀਤਾ ਜਾ ਰਿਹਾ ਹੈ। ਆਪ ਸਭ ਨੂੰ ਸਿਮਰ ਬੇਨਤੀ ਹੈ ਕਿ ਉਸ ਦਿਨ ਸਮਾਂ ਕੱਢ ਕੇ ਪਿੰਡਾਂ ਦੇ ਵਿੱਚੋਂ ਕੁਝ ਘਟਨਾਵਾਂ ਨੂੰ ਰੂਪਮਾਨ ਕਰਦੇ ਹੋਏ ਦ੍ਰਿਸ਼ ਝਾਕੀਆਂ ਦੇ ਰੂਪ ਵਿੱਚ ਤੁਹਾਡੇ ਸਨਮੁਖ ਦੇਖ ਉਸ ਨਗਰ ਕੀਰਤਨ ਦੇ ਵਿੱਚ ਰੱਖੇ ਜਾਣਗੇ। ਸੋ ਆਪ ਸਭ ਨੂੰ ਸਿਮਰ ਬੇਨਤੀ ਹੈ ਕਿ ਉਸ ਦਿਨ ਵੱਧ ਤੋਂ ਵੱਧ ਸਮਾਂ ਕੱਢ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨੀ। ਦੂਸਰੀ ਬੇਨਤੀ ਕਿ ਜੋ ਪਿਛਲੇ ਸੋਲਾਂ ਸਾਲ ਤੋਂ ਲਗਾਤਾਰ ਆਪਣੇ ਨਗਰ ਦੇ ਵਿੱਚ ਅੱਖਾਂ ਦਾ ਤੇ ਸਮੁੱਚੀਆਂ ਬਿਮਾਰੀਆਂ ਦਾ ਕੈਂਪ ਲਾਇਆ ਜਾਂਦਾ ਹੈ, ਉਹ ਇਸ ਸਾਲ ਸਤਾਰਵਾਂ ਕੈਂਪ ਹੈ। ਉਸ ਕੈਂਪ ਦੀ ਤਰੀਕ ਨੌ ਜਨਵਰੀ, ਦਿਨ ਵੀਰਵਾਰ, ਸਥਾਨ ਇਹੀ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਕੈਂਪ ਹੋਵੇਗਾ। ਜਿਨ੍ਹਾਂ ਮਰੀਜ਼ਾਂ ਨੇ ਆਪਣੀਆਂ ਅੱਖਾਂ ਦਿਖਾਉਣੀਆਂ ਹੋਣ ਜਾਂ ਕਿਸੇ ਹੋਰ ਬਿਮਾਰੀ ਦਾ ਚੈੱਕਅਪ ਕਰਾਉਣਾ ਹੋਵੇ, ਉਹ ਆਪਣੇ ਮਰੀਜ਼ਾਂ ਨੂੰ ਉੱਥੇ ਲਿਆ ਸਕਦੇ ਆ। ਕੋਈ ਪਾਬੰਦੀ ਨਹੀਂ ਕਿ ਕੋਈ ਮਰੀਜ਼ ਕਿੱਥੋਂ ਆਉਂਦਾ ਹੈ। ਤੁਸੀਂ ਆਪਣੇ ਦੂਰ ਨੇੜੇ ਦੇ ਰਿਸ਼ਤੇਦਾਰਾਂ ਨੂੰ ਵੀ ਮੰਗਾ ਕੇ ਇਸ ਕੈਂਪ ਦਾ ਲਾਹਾ ਲੈ ਸਕਦੇ ਹੋ। ਦੂਰ ਤੋਂ ਆਉਣ ਵਾਲੇ ਸਾਰੇ ਮਰੀਜ਼ਾਂ ਨੂੰ ਯਥਾਯੋਗ ਕਿਰਾਇਆ ਆਉਣ ਜਾਣ ਦਾ ਪ੍ਰਬੰਧਕਾਂ ਵੱਲੋਂ ਦਿੱਤਾ ਜਾਵੇਗਾ। ਸੋ ਨੌ ਤਰੀਕ ਦੇ ਇਸ ਕੈਂਪ ਵਿੱਚ ਲਾਹਾ ਲੈਣ ਦੀ ਕਿਰਪਾਲਤਾ ਕਰਨੀ। ਇਸ ਕੈਂਪ ਦੇ ਵਿੱਚ ਸਾਰੀਆਂ ਦਵਾਈਆਂ ਫ੍ਰੀ ਹੋਣਗੀਆਂ, ਇਸੇ ਤਰ੍ਹਾਂ ਐਨਕਾਂ ਫ੍ਰੀ ਹੋਣਗੀਆਂ, ਲੈਂਜ ਪਾਉਣ ਦੀ ਸੇਵਾ ਵੀ ਫ੍ਰੀ ਹੋਵੇਗੀ। ਸੋ ਕੈਂਪ ਦਾ ਲਾਹਾ ਲੈਣ ਦੀ ਕਿਰਪਾਲਤਾ ਕਰਨੀ। ਬੋਲਦਿਆਂ ਕਿਸੇ ਨਾਚ ਨੂੰ ਠੇਸ ਪਹੁੰਚੀ ਹੋਵੇ, ਤੁਹਾਡਾ ਕੀਮਤੀ ਸਮਾਂ ਲਿਆ ਉਸ ਲਈ ਕਿਸੇ ਨੂੰ ਠੇਸ ਪਹੁੰਚੀ ਹੋਵੇ, ਦਾਸ ਖਿਮਾ ਦਾ ਜਾਚਕ ਹੈ। ਗੁਰੂ ਸਾਹਿਬ ਤੇ ਸੰਗਤਾਂ ਬਖਸ਼ਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੁਕਮ ਹੋਇਆ ਸੀ ਸਟੇਟ ਸੈਕਟਰੀ ਵੱਲੋਂ ਕਿ ਤੁਹਾਡਾ ਸਭ ਦਾ ਧੰਨਵਾਦ ਕਰਾਂ। ਸੋ ਤੁਸੀਂ ਸਾਰਿਆਂ ਨੇ ਆਪਣੇ ਉਸ ਮੁਬਾਰਕ ਸਮੇਂ ਨੂੰ, ਇਸ ਖੁਸ਼ੀ ਨੂੰ ਦੂਣਾ ਚੌਣਾ ਕਰਨ ਦੇ ਲਈ ਆਪਣੇ ਮੁਬਾਰਕ ਕਦਮਾਂ ਦੀ ਚਾਲ ਦੇ ਨਾਲ ਇਸ ਗੁਰੂ ਘਰ ਵਿੱਚ ਪਹੁੰਚੇ ਹੋ। ਗੁਰੂ ਘਰ ਦੇ ਪੰਡਾਲ ਨੂੰ ਸੁਰਮਈ ਸਾਜ਼ਮਈ ਬਣਾਇਆ, ਆਪਣੇ ਸਾਹਾਂ ਦੀਆਂ ਸੁੰਦਲੀ ਮਹਿਕਾਂ ਵੰਡ ਕੇ ਇਸ ਪੰਡਾਲ ਨੂੰ ਮਹਿਕਦਾਰ ਕੀਤਾ ਹੈ। ਤੁਹਾਡਾ ਸਭ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।